ਕੁਛ ਨਹੀਂ ਸੀ, ਬਸ ਪਸ਼ੂਆਂ ਦਾ ਕੰਮ ਸੀਗਾ ਘਰੇ। ਕੰਮ ਨਿਬੇੜ ਕੇ ਘਰੇ ਫਿਰ ਬਸ ਵਿਹਲੇ ਪਏ ਰਹਿੰਦੇ ਸੀ ਸਾਰੀ ਦਿਹਾੜੀ। ਹਾਂਜੀ, ਬਸ ਫਿਰ ਅਸੀਂ ਮ- ਮਨ ਦੇ ਵਿੱਚ ਦਿਮਾਗ 'ਚ ਆਈਡੀਆ ਆਇਆ ਵੀ ਬਸ ਆਪਾਂ ਇਹ ਕੰਮ ਕਰ ਦਿਆਂਗੇ। ਲੋਕਾਂ ਕਨੇ ਬਹੁਤ ਵਧੀਆ ਰਿਸਪੋਂਸ ਮਿਲਦਾ ਜੀ। ਸਾਡਾ ਦੋ ਘੰਟੇ ਦੇ ਵਿੱਚ ਵਿੱਚ ਸਾਡਾ ਸਾਰਾ ਖਾਣਾ ਲੱਗ ਜਾਂਦਾ ਗਾ ਅਤੇ ਸਾਨੂੰ ਹੁਣ ਮਤਲਬ ਕਿ ਟੈਨਸ਼ਨ ਬਹੁਤ ਜ਼ਿਆਦਾ ਸਾਨੂੰ ਵੀ ਜਿਹੜੀ ਘੱਟ ਗਈ ਟੈਨਸ਼ਨ ਪਹਿਲਾਂ ਨਾਲੋਂ। ਬੱਚਿਆਂ ਨੂੰ ਬਣਾ ਕੇ ਦਿੰਦੇ ਹੈਗੇ, ਆਪ ਖਾਂਦੇ ਹੈਗੇ ਸਾਫ਼ ਸਫਾਈ ਨਾਲ। ਉਹੋ ਜਿਹਾ ਹੀ ਅਸੀਂ ਆਪ ਇੱਥੇ ਲੋਕਾਂ ਨੂੰ ਖਵਾਈਦਾ ਗਾ ਜੀ, ਸਾਫ਼ ਸੁਥਰਾ ਖਾਣਾ, ਸਾਫ਼ ਸੁਥਰੇ ਤਰੀਕੇ ਦੇ ਨਾਲ।
ਉਸ ਤੋਂ ਬਾਅਦ ਮੇਰੇ ਘਰ ਵਾਲੀ, ਇਹਨੇ ਮੇਰਾ ਬੜਾ ਸਾਥ ਦਿੱਤਾ ਜੀ। ਇਹਨੇ ਆਹ ਕੰਮ ਦਾ ਆਈਡੀਆ ਦਿੱਤਾ ਜੀ ਅਤੇ ਚਲੋ ਅਸੀਂ ਜਿਵੇਂ ਰੱਬ ਨੇ ਬਾਂਹ ਫੜਨੀ ਹੁੰਦੀ ਹੈ ਜੀ, ਉਸ ਤਰ੍ਹਾਂ ਸਾਡਾ ਕੰਮ ਇੱਥੇ ਵਧੀਆ ਤੁਰ ਪਿਆ ਜੀ।
ਅੱਜ ਅਸੀਂ ਪਹੁੰਚੇ ਹਾਂ ਬਰਨਾਲੇ ਦੇ ਵਿਖੇ, ਜਿੱਥੇ ਕਿ ਪਤੀ ਪਤਨੀ ਵੱਲੋਂ ਪਹਿਲਾਂ ਆਪਣੇ ਘਰ ਦੇ ਵਿੱਚ ਉਹ ਮੱਝਾਂ ਦਾ ਕੰਮ ਕਰਦੇ ਸਨ, ਲੇਕਿਨ ਜਦੋਂ ਕੰਮਕਾਰ ਘਟ ਗਿਆ ਤਾਂ ਉਹਨਾਂ ਨੇ ਸੋਚਿਆ ਕਿ ਹੁਣ ਕੀ ਕੀਤਾ ਜਾਵੇ, ਤਾਂ ਉਹਨਾਂ ਨੇ ਆਪਣਾ ਅ, ਖਾਣ ਪੀਣ ਦਾ ਜੋ ਕੰਮ ਸਟਾਰਟ ਕੀਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੁਖਦੇਵ ਫੂਡ ਪੁਆਇੰਟ ਇੱਥੇ ਲਿਖਿਆ ਹੋਇਆ ਹੈ ਕਿ ਇੱਥੇ ਕੜੀ ਚਾਵਲ ਅਤੇ ਰਾਜਮਾਂਹ, ਸਲੀ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ, ਲੱਸੀ ਅ, ਬਿਲਕੁਲ ਫ੍ਰੀ ਮਿਲਦੀ ਹੈ। ਅਤੇ ਇਹਨਾਂ ਵੱਲੋਂ ਇੱਥੇ ਸਟਾਲ ਵੀ ਲਗਾਈ ਗਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਸਟਾਲ ਦੇ ਉੱਪਰ ਵੀ ਲਿਖਿਆ ਹੈ ਕਿ ਕੜੀ ਚਾਵਲ ਦੀ ਪਲੇਟ ਜੋ ਹਾਫ ਹੈ ਉਹ ਚਾਲੀ ਰੁਪਏ ਦੀ ਹੈ ਅਤੇ ਅ, ਜੋ ਫੁੱਲ ਪਲੇਟ ਹੈ ਉਹ ਸੱਤਰ ਰੁਪਏ ਦੀ ਹੈ। ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਇਹ ਆਪਣਾ ਜੋ ਹੈ ਅ, ਪਿੰਡੋਂ ਸਮਾਨ ਬਣਾ ਕੇ ਲੈ ਕੇ ਆਉਂਦੇ ਹਨ। ਪਹਿਲਾਂ ਸਵੇਰੇ ਸਦੇਹਾਂ ਉੱਠਦੇ ਹਨ, ਮਿਹਨਤ ਕਰਦੇ ਨੇ। ਅ, ਦੱਸ ਰਹੇ ਸੀ ਕਿ ਪੰਜ ਵਜੇ ਸਵੇਰੇ ਉੱਠ ਖੜ੍ਹਦੇ ਹਨ ਅਤੇ ਉਸ ਤੋਂ ਬਾਅਦ ਇਹ ਤਿਆਰੀਆਂ ਕਰਦੇ ਕਰਦੇ ਇੱਥੇ ਆਉਂਦਿਆਂ ਨੂੰ ਇਹਨਾਂ ਨੂੰ ਸਵਾ ਬਾਰਾਂ, ਸਾਢੇ ਬਾਰਾਂ ਹੋ ਜਾਂਦੇ ਹਨ ਅਤੇ ਜਦੋਂ ਇੱਥੋਂ ਅ, ਵਿਹਲੇ ਹੁੰਦੇ ਹਨ ਦੋ ਢਾਈ ਵਜੇ ਤਾਂ ਪਿੰਡ ਜਾ ਕੇ ਆਪਣਾ ਅ, ਜੋ ਸਾਗ ਕੱਟਣ ਦਾ ਕੰਮ ਹੈ ਜਾਂ ਜੋ ਤਿਆਰੀ ਹੈ ਉਹ ਵੀ ਇਹ ਸ਼ੁਰੂ ਕਰ ਦਿੰਦੇ ਹਨ। ਤਾਂ ਸਾਰਾ ਦਿਨ ਇਹਨਾਂ ਦਾ ਇੱਥੇ ਮਿਹਨਤ ਵਿੱਚ ਨਿਕਲ ਜਾਂਦਾ ਹੈ ਅਤੇ ਇੱਥੇ ਮਿਹਨਤ ਕਰਦੇ ਇਹਨਾਂ ਨੂੰ ਹੁਣ ਸਫਲਤਾ ਵੀ ਮਿਲਣ ਲੱਗੀ ਹੈ। ਅਤੇ ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਦੂਰੋਂ ਨੇੜਿਓਂ ਵੀ ਇੱਥੇ ਹੁਣ ਅ, ਜੋ ਰੋਟੀ ਖਾਣ ਵਾਸਤੇ ਆਉਂਦੇ ਹਨ ਅਤੇ ਜੋ ਮੈਡਮ ਹੈ ਉਹ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਇਸ ਤਵੇ ਦੀ ਰੋਟੀ ਇਹਨਾਂ ਵੱਲੋਂ ਬਣਾਈ ਜਾ ਰਹੀ ਹੈ ਅਤੇ ਖਾਣ ਪੀਣ ਵਾਲੇ ਵੀ ਇੱਥੇ ਜੋ ਹੈ ਕਾਫੀ ਇਹਨਾਂ ਕੋਲੇ ਭੀੜ ਹੋ ਜਾਂਦੀ ਹੈ। ਵੀਰ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਅ, ਕਿ ਕਿਵੇਂ ਦਿਮਾਗ ਦੇ ਵਿੱਚ ਆਇਆ ਉਹਨਾਂ ਦੇ ਕਿ ਇਹ ਕੰਮ ਕਰਨਾ ਹੈ। ਅ, ਮੈਡਮ, ਕੀ ਨਾਮ ਹੈ ਜੀ ਆਪਣਾ?
ਰਾਜਵਿੰਦਰ ਕੌਰ ਜੀ।
ਮੈਮ, ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਇਹ ਕੰਮ ਕਰਨਾ ਗਾ? ਪਹਿਲਾਂ ਕੀ ਕਰਦੇ?
ਪਹਿਲਾਂ ਕੁਛ ਨਹੀਂ ਸੀ, ਬਸ ਪਸ਼ੂਆਂ ਦਾ ਕੰਮ ਸੀਗਾ ਘਰੇ। ਕੰਮ ਨਿਬੇੜ ਕੇ ਘਰੇ ਫਿਰ ਬਸ ਵਿਹਲੇ ਪਏ ਰਹਿੰਦੇ ਸੀ ਸਾਰੀ ਦਿਹਾੜੀ। ਹਾਂਜੀ, ਬਸ ਫਿਰ ਅਸੀਂ ਮ- ਮਨ ਦੇ ਵਿੱਚ ਦਿਮਾਗ 'ਚ ਆਈਡੀਆ ਆਇਆ ਵੀ ਬਸ ਆਪਾਂ ਇਹ ਕੰਮ ਕਰ ਦਿਆਂਗੇ।
ਇਹ ਨਹੀਂ, ਪਹਿਲਾਂ ਮੱਝਾਂ ਦਾ ਵੀ ਕੰਮ ਕਰਦੇ ਸੀਗੇ, ਸੁਣਨ 'ਚ ਆਏਗਾ ਕਿ ਮੱਝਾਂ ਦਾ ਕੰਮ ਕਰਦੇ ਸੀ। ਵੀਰ ਜੀ ਦੱਸ ਰਹੇ ਸੀ ਕਿ ਮੱਝਾਂ ਦਾ ਕੰਮ ਘਟ ਗਿਆ।
ਹੁਣ ਵੀ ਕਰਦੇ ਆਂਗੇ ਮੱਝਾਂ ਦਾ ਕੰਮ ਤਾਂ ਜੀ। ਉਹ ਥੋੜ੍ਹਾ ਜਿਹਾ ਘਾਟਾ ਪੈ ਗਿਆ ਸੀ ਜੀ, ਬਸ ਮੱਝਾਂ ਦੋ ਤਿੰਨ ਖਰਾਬ ਹੋ ਗਈਆਂ ਸੀਗੀਆਂ ਤਾਂ ਕਰਕੇ।
ਉਹਦੇ ਨਾਲ ਨਾਲ ਕਰਦੇ ਹੈਗੇ।
ਅ, ਫਿਰ ਪਹਿਲਾਂ ਇਸ ਤੋਂ ਪਹਿਲਾਂ ਕਿੱਥੇ ਕੀਤਾ ਕੰਮ ਜਦੋਂ ਉੱਥੇ, ਜਾਂ ਸ਼ੁਰੂਆਤ ਬਰਨਾਲੇ ਕੀਤੀ ਹੈ, ਪਹਿਲਾਂ ਕਿ ਹੋਰ ਵੀ ਕੀਤੀ ਸੀ?
ਨਹੀਂ ਨਹੀਂ, ਅਸੀਂ ਪਹਿਲਾਂ ਬਰਨਾਲੇ, ਪਹਿਲਾਂ ਅਸੀਂ ਗਏ ਸੀਗੇ ਰਾਏਕੋਟ ਜੀ, ਉੱਥੇ ਕੁਛ ਜ਼ਿਆਦਾ ਖਾਸ ਰਿਸਪੋਂਸ ਨਹੀਂ ਮਿਲਿਆ ਹੈਗਾ। ਤਾਂ ਫਿਰ ਅਸੀਂ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬਰਨਾਲੇ ਦੇਖ ਲਓ। ਬਰਨਾਲੇ ਇੱਦਾਂ ਵੀ ਸਾਨੂੰ ਥੋੜ੍ਹਾ ਜਿਹਾ ਪੈ ਤਾਂ ਦੂਰ ਜਾਂਦਾ ਗਾ, ਪਰ ਸਾਨੂੰ ਇੱਥੋਂ ਰਿਸਪੋਂਸ ਦੇਖਣ ਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਅਤੇ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ।
ਫਿਰ ਤਿਆਰੀ ਕਿਸ ਤਰ੍ਹਾਂ ਕਰਦੇ ਹੋ? ਕਿੰਨੇ ਵਜੇ ਸਵੇਰੇ ਉੱਠਦੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਜਾਣਾ ਪੈਂਦਾ ਘਰੇ? ਕਿੰਨੀ ਮਿਹਨਤ ਕਰਨੀ ਪੈਂਦੀ ਹੈ?
ਸਵੇਰੇ ਜੀ ਉੱਠ ਜਾਈਦਾ ਗਾ, ਸਵੇਰੇ ਚਾਰ ਕੁ ਵਜੇ ਉੱਠ ਜਾਈਦਾ ਗਾ। ਚਾਰ ਵਜੇ ਉੱਠ ਕੇ ਬਸ ਸਾਰੇ ਕੰਮ ਧੰਦੇ ਲੱਗ ਜਾਂਦੇ ਹੈਗੇ ਕਰਨ ਜੀ। ਵੀ ਹਾਂਜੀ, ਵਿੱਚ ਹੀ ਪਸ਼ੂਆਂ ਦਾ ਹੋ ਜਾਂਦਾ ਜੀ, ਵੀ ਵਿੱਚ ਹੀ ਬ- ਬੱਚਿਆਂ ਸਕੂਲ ਤਿਆਰ ਕਰ ਦਿਆਂਗੇ, ਉਹ ਹੋ ਜਾਂਦਾ ਗਾ। ਫਿਰ ਉਸ ਤੋਂ ਬਾਅਦ ਫਿਰ ਇੱਧਰਲਾ ਵੀ ਕੰਮ ਹੋ ਜਾਂਦਾ ਗਾ, ਵਿੱਚ ਹੀ ਸਾਰੇ ਕੰਮ ਨਿਬੜੀ ਜਾਂਦੇ ਨੇ ਜੀ। ਫਿਰ ਇੱਥੋਂ ਅਸੀਂ ਢਾਈ ਕੁ ਵਜੇ ਫ੍ਰੀ ਹੋ ਜਾਂਦੇ ਹੈਗੇ, ਦੋ ਢਾਈ ਵਜੇ ਫ੍ਰੀ ਹੋ ਜਾਂਦੇ ਹਾਂ। ਫਿਰ ਇੱਥੋਂ ਜਾ ਕੇ ਜਾਣ ਸਾਰ ਫੇਰ ਲੱਗ ਜਾਂਦੇ ਹਾਂ ਜੀ ਤਿਆਰੀ ਕਰਨ ਵਾਸਤੇ। ਸਾਗ ਜਾ ਕੇ ਸਾਗ ਬਣਾਈਦਾ ਗਾ, ਫਿਰ ਜਿਹੜੇ ਹੋਰ ਕੰਮ ਹੁੰਦੇ ਨੇ ਉਹ ਕਰੀਦਾ। ਰਾਤ ਦੇ ਉਹੀ ਨੌ ਵੱਜ ਜਾਂਦੇ ਨੇ, ਨੌ ਵੱਜ ਜਾਂਦੇ ਨੇ, ਦਸ ਵੱਜ ਜਾਂਦੇ ਨੇ। ਇੱਦਾਂ ਕਰਦੇ ਜੀ ਕੰਮ ਦਾ ਸ਼ਡਿਊਲ। ਬਾਕੀ ਨਾਲ ਲੱਗਦੇ ਆ ਫੈਮਿਲੀ ਮੈਂਬਰ ਨਾਲ ਲੱਗਦੇ ਨੇਗੇ, ਉਹ ਨਾਲ ਹੈਲਪ ਕਰਾਉਂਦੇ ਨੇ ਜੀ ਮੇਰੀ। ਹਾਂਜੀ, ਸਾਨੂੰ ਬਿਜ਼ਨਸ ਵਿੱਚ, ਮੱਝਾਂ ਦੇ ਬਿਜ਼ਨਸ ਵਿੱਚ ਥੋੜ੍ਹਾ ਜਿਹਾ ਸਾਨੂੰ ਲੋਸ ਹੋਇਆ, ਤਾਂ ਫਿਰ ਸਾਨੂੰ ਇਸ ਕਰਕੇ ਸਾਨੂੰ ਟੈਨਸ਼ਨ ਹੋ ਗਈ ਸੀਗੀ ਵੀ ਹੁਣ ਵੀ ਇੱਧਰ ਵੀ ਸਾਡੀ ਆਮਦਨ ਥੋੜ੍ਹੀ ਜਿਹੀ ਘੱਟ ਗਈ ਸੀਗੀ ਪਹਿਲਾਂ ਨਾਲੋਂ। ਅਤੇ ਵੀ ਅਸੀਂ ਸਾਨੂੰ ਐਂ ਸੀ ਵੀ ਅਸੀਂ ਆਪਣਾ ਵੀ ਨਾਲ ਨਾਲ ਪਾਰਟ ਟਾਈਮ ਹੋਰ ਕੰਮ ਕਰੀਏ, ਵੀ ਅਸੀਂ ਵਿਹਲੇ ਹੁੰਦੇ ਹੈਗੇ, ਵੀ ਉਹ ਕ ਵਿਹਲੇ ਟਾਈਮ ਦੇ ਵਿੱਚ ਅਸੀਂ ਜੇ ਆਪਣਾ ਹੋਰ ਬਿਜ਼ਨਸ ਉਹ ਕਰ ਦਿਆਂਗੇ ਤਾਂ ਚਲੋ ਸਾਡੀ ਆਮਦਨੀ ਦੇ ਵਿੱਚ ਥੋੜ੍ਹਾ ਜਿਹਾ ਵਾਧ ਵਾਧਾ ਹੋ ਜਾਊਗਾ ਸਾਡੀ ਆਮਦਨੀ ਦੇ ਵਿੱਚ ਥੋੜ੍ਹਾ ਜਿਹਾ। ਫਿਰ ਇਸ ਕਰਕੇ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਆਪਾਂ ਜਿਹੜਾ ਫਰੀ ਟਾਈਮ ਹੈਗਾ ਵੀ ਉਹ ਆਪਾਂ ਇੱਧਰ ਕੰਮ ਕਰ ਦਿਆਂਗੇ, ਕਿਉਂਕਿ ਜਦੋਂ ਨੂੰ ਅਸੀਂ ਇੱਥੋਂ ਕੰਮ ਨਿਬੇੜ ਕੇ ਅਸੀਂ ਆਪਦਾ ਘਰੇ ਜਾਣਾ ਗਾ, ਸਾਡਾ ਪਸ਼ੂਆਂ ਦਾ ਕੰਮ, ਫਿਰ ਅਸੀਂ ਆਪਦਾ ਉੱਧਰ ਪਸ਼ੂਆਂ ਦਾ ਵੀ ਕੰਮ ਸਾਂਭ ਲੈਂਦੇ ਹੈਗੇ, ਨਾਲੇ ਸਾਡਾ ਅਸੀਂ ਇੱਧਰੋਂ ਕੰਮ ਕਰ ਦਿਆਂਗੇ। ਅਤੇ
ਹੁਣ ਕ- ਕਿਹੋ ਜਿਹਾ ਰਿਸਪੌਂਸ ਮਿਲਿਆ ਲੋਕਾਂ ਵੱਲੋਂ? ਤੁਸੀਂ ਕੰਮ ਕਰਦੇ ਹੋ ਨਾ ਇੱਥੇ?
ਹੁਣ ਸਾਨੂੰ ਲੋਕਾਂ ਕਨੀ ਬਹੁਤ ਵਧੀਆ ਰਿਸਪੋਂਸ ਮਿਲਦਾ ਜੀ। ਸਾਡਾ ਦੋ ਘੰਟੇ ਦੇ ਵਿੱਚ ਵਿੱਚ ਸਾਡਾ ਸਾਰਾ ਖਾਣਾ ਲੱਗ ਜਾਂਦਾ ਗਾ ਅਤੇ ਸਾਨੂੰ ਹੁਣ ਮਤਲਬ ਕਿ ਟੈਨਸ਼ਨ ਬਹੁਤ ਜ਼ਿਆਦਾ ਸਾਨੂੰ ਵੀ ਜਿਹੜੀ ਘੱਟ ਗਈ ਟੈਨਸ਼ਨ ਪਹਿਲਾਂ ਨਾਲੋਂ, ਵੀ ਸਾਨੂੰ ਲੱਗਦਾ ਵੀ ਹਾਂਜੀ ਸਾਡਾ ਬਿਜ਼ਨਸ ਦੇ ਵਿੱਚ ਵੀ ਵਾਧਾ ਹੋ ਰਿਹਾ ਹੈਗਾ, ਵੀ ਰਿਸਪੋਂਸ ਵਧੀਆ ਮਿਲ ਰਿਹਾ ਹੈਗਾ ਜੀ ਲੋਕਾਂ ਦਾ।
ਕੀ ਰੇਟ ਰੱਖਿਆ ਹੋਇਆ ਤੁਸੀਂ ਨੇ ਕਿ ਲੋਕ ਐ ਨਹੀਂ ਕਹਿੰਦੇ ਕਿ ਸੌ ਰੁਪਏ ਦੀ ਥਾਲੀ ਜ਼ਿਆਦਾ ਹੈ?
ਸੌ ਰੁਪਏ ਦੀ ਥਾਲੀ ਕੋਈ ਜ਼ਿਆਦਾ ਨਹੀਂ ਹੈਗੇ ਵੀ ਰੋਟੀ ਦੋ ਰੋਟੀ ਖਾਓ, ਤਿੰਨ ਰੋਟੀ ਖਾਓ, ਚਾਰ ਰੋਟੀ ਖਾਓ, ਜਿੰਨੀ ਤੁਹਾਨੂੰ ਭੁੱਖ ਹੈਗੀ ਆਪਦੀ ਉਨੀ ਖਾਓ। ਬਾਕੀ ਹੁਣ ਅੱਜ ਕੱਲ੍ਹ ਦੀ ਮਹਿੰਗਾਈ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕੋਈ ਜ਼ਿਆਦਾ ਨਹੀਂ ਹੈਗਾ ਜੀ। ਜਿੱਦਾਂ ਹੁਣ ਉਹ ਸੜਿਆ ਹੋਇਆ ਖਾਣਾ ਦਿੰਦੇ ਨੇ ਲੋਕ, ਕੋਈ ਫਾਸਟ ਫੂਡ ਵਗੈਰਾ ਹੋ ਗਿਆ, ਸੱਠ ਸੱਤਰ ਅੱਸੀ ਰੁਪਏ ਦਾ ਤਾਂ ਇੰਨਾ ਨੋਰਮਲ ਜੇ ਉਹੀ ਖਾਈ ਜਾਂਦੇ। ਬਾਕੀ ਅਸੀਂ ਆਪਦਾ ਘਰੇ ਖੁਦ ਤਿਆਰ ਕਰਦੇ ਹਾਂ, ਸਾਫ਼ ਸਫਾਈ ਨਾਲ ਕਰਦੇ, ਜਿਹੋ ਜਿਹਾ ਆਪਣਾ ਅਸੀਂ ਬੱਚਿਆਂ ਨੂੰ ਬਣਾ ਕੇ ਦਿੰਦੇ ਹੈਗੇ, ਆਪ ਖਾਂਦੇ ਹੈਗੇ ਸਾਫ਼ ਸਫਾਈ ਨਾਲ, ਉਹੋ ਜਿਹਾ ਹੀ ਅਸੀਂ ਆਪ ਇੱਥੇ ਲੋਕਾਂ ਨੂੰ ਖਵਾਈਦਾ ਗਾ ਜੀ, ਸਾਫ਼ ਸੁਥਰਾ ਖਾਣਾ, ਸਾਫ਼ ਸੁਥਰੇ ਤਰੀਕੇ ਦੇ ਨਾਲ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਵੇਰਕਾ ਦਾ ਜੋ ਸ਼ੁੱਧ ਘੀ ਹੈ, ਦੇਸੀ ਘਿਓ ਵਰਤਿਆ ਜਾਂਦਾ ਹੈ ਤੇ ਸਾਹਮਣੇ ਹੀ ਸਾਰਾ ਕੁਝ ਤਿਆਰ ਕੀਤਾ ਜਾਂਦਾ ਹੈ। ਤੇ ਇਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਅ, ਸਾਗ ਹੈ ਜੋ ਸਰ੍ਹੋਂ ਦਾ ਸਾਗ ਇਸ ਡੱਬੇ ਦੇ ਵਿੱਚ ਪਿਆ ਹੈ ਕਿ ਸਰ੍ਹੋਂ ਦਾ ਸਾਗ ਬਣਾਇਆ ਗਿਆ ਹੈ। ਤੇ ਇਸੇ ਤਰ੍ਹਾਂ ਹੀ ਗੱਲ ਕੀਤੀ ਜਾਵੇ ਤਾਂ ਤਾਜ਼ੇ ਚੌਲ ਹਨ ਜੋ ਗਰਮਾ ਗਰਮ, ਇਸ ਭਾ- ਬਰਤਨ ਦੇ ਵਿੱਚ ਚੌਲ ਵੀ ਜ਼ਿਆਦਾ ਗਰਮ ਰਹਿੰਦੇ ਹਨ। ਅ, ਵੀਰ ਜੀ, ਉਹ ਦਿਖਾਉਂਗੇ ਮਾੜਾ ਜਿਹਾ?
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਵੱਲੋਂ ਅ, ਜੋ ਕੜੀ ਕੜੀ ਵੀ ਬਣਾਈ ਜਾਂਦੀ ਹੈ, ਕੜੀ ਤੇ ਕੜੀ ਪਕੌੜਾ ਰਾਜਮਾ ਦੇ ਨਾਲ ਵੀ ਚੌਲ ਵੀ ਇਹਨਾਂ ਵੱਲੋਂ ਦਿੱਤੇ ਦਿੱਤੇ ਉਰੇ ਬਣਾਏ ਜਾਂਦੇ ਹਨ ਅਤੇ ਅ, ਦੁਪਹਿਰ ਦੇ ਟਾਈਮ ਇਹਨਾਂ ਕੋਲੇ ਰਸ਼ ਹੈ ਜੋ ਕਾਫੀ ਅ, ਜ਼ਿਆਦਾ ਵੱਧ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਸਾਹਮਣੇ ਕਿ ਬਾਈ ਜੀ ਜੋ ਖਾਣਾ ਖਾ ਰਹੇ ਹਨ, ਉਹਨਾਂ ਦੇ ਨਾਲ ਵੀ ਅ, ਗੱਲਬਾਤ ਕਰ ਲੈਂਦੇ ਹਾਂ ਕਿ ਕਿਹੋ ਜਿਹਾ ਇਹਨਾਂ ਦਾ ਖਾਣਾ ਬਣਿਆ।
ਖਾ ਲਈਏ ਯਾਰ, ਦੋ ਮਿੰਟ ਖੜ੍ਹ ਜਾ।
ਬਾਈ ਕਹਿੰਦਾ ਕਿ ਪਹਿਲਾਂ ਖਾ ਲਈਏ, ਅ, ਫਿਰ ਦੱਸਦੇ ਹਾਂ, ਕਿਉਂਕਿ ਖਾਣ ਦੇ ਵਿੱਚ ਕਾਫੀ ਮਸ਼ਰਫ ਹੈ। ਅ, ਜੋ ਵੀਰ ਜੀ ਇੱਥੇ ਕੰਮ ਕਰ ਰਹੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਅ, ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ ਆ ਜੀ।
ਅ, ਸੁਖਦੇਵ ਸਿੰਘ ਜੀ, ਕਿਵੇਂ ਮਨ 'ਚ ਖਿਆਲ ਆਇਆ ਕਿ ਇਹ ਕੰਮ ਕਰਨਾ ਗਾ? ਪਹਿਲਾਂ ਮੱਝਾਂ ਦਾ ਕੰਮ ਕਰਦੇ ਸੀਗੇ, ਲੋਕ ਕਹਿੰਦੇ ਮੱਝਾਂ ਦਾ ਕੰਮ ਬੜਾ ਵਧੀਆ ਚੱਲਦਾ ਗਾ।
ਮੱਝਾਂ ਦਾ ਕੰਮ ਕਾਹਨੂੰ ਵਧੀਆ ਜੀ। ਮੇਰੇ ਕੋਲੇ ਸੋਲਾਂ ਮੱਝਾਂ ਸੀਗੀਆਂ, ਲੋਨ ਲੈ ਕੇ ਮੱਝਾਂ ਪਾਈਆਂ ਸੀ, ਜਿਹਦੇ 'ਚੋਂ ਚਾਰ ਮੱਝਾਂ ਮੈਨੂੰ ਲੱਖ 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 ਰੁਪਏ ਦੀਆਂ ਲਈਆਂ ਸੀ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਨੂੰ ਦੇਣੀਆਂ ਪੈ ਗਈਆਂ, ਕਿਉਂਕਿ ਬੱਚੇ ਸਿੱਟ ਗਈਆਂ ਸੀ ਜੀ, ਮੁੜ ਕੇ ਦੁੱਧ 'ਤੇ ਆਈਆਂ ਨਹੀਂ ਜੀ, ਬਸ ਐਵੇਂ ਵਾਂਗੂ ਸਿੱਟਣੀਆਂ ਪੈ ਗਈਆਂ ਜੀ।
ਇਹ ਦਿਮਾਗ 'ਤੇ ਟੈਨਸ਼ਨ ਨਹੀਂ ਪਈ ਕਿ ਬੱਚਿਆਂ ਦੀ ਪੜ੍ਹਾਈ ਕਿਵੇਂ ਕਰਾਵਾਂਗੇ, ਘਰ ਕਿਵੇਂ ਚਲਾਵਾਂਗੇ, ਕਿਉਂਕਿ ਮਹਿੰਗਾਈ ਇੰਨੀ ਹੈ, ਬੱਚਿਆਂ ਦੀ ਪੜ੍ਹਾਈ ਜ਼ਿਆਦਾ ਮਹਿੰਗੀ ਹੈ?
ਹਾਂਜੀ ਹਾਂਜੀ, ਟੈਨਸ਼ਨ ਹੋ ਗਈ ਸੀਗੀ ਜੀ, ਟੈਨਸ਼ਨ 'ਚ ਹੀ ਰਹਿਣ ਲੱਗ ਗਿਆ ਸੀ ਬਲਕਿ ਮੈਂ ਤਾਂ, ਬਾਕੀ ਬੈਂਕ ਦੀਆਂ ਕਿਸ਼ਤਾਂ ਦੇਣੀਆਂ ਹੁੰਦੀਆਂ ਸੀ। ਅਤੇ ਉਸ ਤੋਂ ਬਾਅਦ ਮੇਰੇ ਘਰ ਵਾਲੀ, ਇਹਨੇ ਮੇਰਾ ਬੜਾ ਸਾਥ ਦਿੱਤਾ ਜੀ, ਇਹਨੇ ਆਹ ਕੰਮ ਦਾ ਆਈਡੀਆ ਦਿੱਤਾ ਜੀ ਅਤੇ ਚਲੋ ਅਸੀਂ ਜਿਵੇਂ ਰੱਬ ਨੇ ਬਾਂਹ ਫੜਨੀ ਹੁੰਦੀ ਹੈ ਜੀ, ਉਸ ਤਰ੍ਹਾਂ ਸਾਡਾ ਕੰਮ ਇੱਥੇ ਵਧੀਆ ਤੁਰ ਪਿਆ ਜੀ।
ਇਸ ਤੋਂ ਪਹਿਲਾਂ ਸੁਣਿਆ ਵੀ ਰਾਏਕੋਟ ਵੀ ਤਾਂ- ਰਾਏਕੋਟ ਵੀ ਤੁਸੀਂ ਟਰਾਈ ਕਰੀ ਸੀ, ਉੱਥੇ ਕੰਮ ਨਹੀਂ ਚੱਲਿਆ। ਫਿਰ ਕੇਰਾਂ ਮਨ 'ਚ ਐ ਮਾਯੂਸੀ ਨਹੀਂ ਹੋਈ ਵੀ ਹੁਣ ਵੀ ਇੱਥੇ ਕੀ ਕਰਾਂਗੇ ਤੇ ਉੱਥੇ ਹੀ ਚੱਲਿਆ?
ਨਹੀਂ, ਰਾਏਕੋਟ ਵੀਰੇ ਇੱਕ ਦਿਨ ਹੀ ਗਏ ਸੀਗੇ, ਉੱਦੇ ਵੀ ਮੀਂਹ ਪੈ ਗਿਆ ਜੀ।
ਅੱਛਾ।
ਅਤੇ ਬਸ ਫਿਰ ਉਹਦੇ ਜਾਣੀ ਚੱਲਿਆ ਤਾਂ ਸੀਗਾ ਥੋੜ੍ਹਾ ਬਹੁਤਾ, ਚਾਰ ਪੰਜ ਕੁ ਸੌ ਰੁਪਈਏ ਦਾ ਕੰਮ ਕਰਿਆ ਸੀਗਾ ਜੀ। ਅਤੇ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਕਿਹਾ, ਮੇਰੀ ਮਿਸਿਸ ਨੇ, ਵੀ ਆਪਾਂ ਬਰਨਾਲੇ ਕੰਮ ਕਰਾਂਗੇ ਜੀ। ਫਿਰ ਇੱਥੇ ਕੰਮ ਸਾਡਾ ਕਚਹਿਰੀਆਂ ਕੋਲੇ ਵਧੀਆ ਜੀ, ਹੁਣ ਅੱਜ ਦੀ ਘੜੀ ਤੁਸੀਂ ਦੇਖਦੇ ਹੋ ਜੀ।
ਕਿੰਨੀ ਕੁ ਜਲਦੀ ਉੱਠਣਾ ਪੈਂਦਾ ਸਵੇਰੇ, ਕਿੰਨੀ ਕੁ ਮਿਹਨਤ ਹੈ? ਕਿਉਂਕਿ ਲੋਕਾਂ ਤੋਂ ਲੱਗਦਾ ਕਿ ਦੋ ਘੰਟੇ 'ਚ ਆ ਕੇ ਬੰ- ਤੁਸੀਂ ਚਲੇ ਜਾਂਦੇ ਹੋ ਨਾ ਇੱਥੋਂ।
ਹਾਂਜੀ, ਅਸੀਂ ਮਤਲਬ ਇੱਥੇ ਲੱਗਦਾ ਜੀ ਵੀ ਦੋ ਘੰਟਿਆਂ 'ਚ ਆ ਕੇ ਚਲੇ ਜਾਂਦੇ ਹਾਂ, ਅਤੇ ਮਿਹਨਤ ਸਾਡੀ ਬਹੁਤ ਆ ਜੀ। ਤੜਕੇ ਉੱਠੀਦਾ ਜੀ ਪੰਜ ਵਜੇ ਅਸੀਂ, ਗਰਮੀਆਂ 'ਚ ਚਾਰ ਵਜੇ ਉੱਠਦੇ ਸੀਗੇ ਜੀ, ਹੁਣ ਪੰਜ ਪੰਜ ਕੁ ਵਜੇ ਉੱਠੀਦਾ ਜੀ। ਅਤੇ ਪੰਜ ਕੁ ਵਜੇ ਉੱਠ ਕੇ ਮੈਂ ਆਪਦਾ ਪਸ਼ੂਆਂ ਦਾ ਕੰਮ ਕਰਨ ਲੱਗ ਜਾਂਦਾ ਜੀ, ਇਹ ਥੋੜ੍ਹਾ ਜਿਹਾ ਇੱਧਰਲਾ ਆਪਦਾ ਬਣਾਉਣ ਲੱਗ ਜਾਂਦੇ।
ਅ, ਇੱਕ ਮਿੰਟ ਤੁਹਾਨੂੰ ਰੋਕਾਂਗੇ ਵੀਰ ਜੀ, ਇੱਕ ਮਿੰਟ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਗੱਡੀ ਖੜੀ ਹੈ ਸਿਟੀ ਥਾਣਾ ਪੁਲਿਸ ਐਸਐਚਓ ਸਾਹਿਬ ਦੀ, ਉਹਨਾਂ ਦੇ ਜੋ ਉਹ ਵੀ ਇੱਥੋਂ ਅ, ਜੋ ਹੈ ਮੱਕੀ ਦੀ ਰੋਟੀ ਸਰੋਂ ਸਾਗ ਖਾ ਕੇ ਹਟੇ ਨੇ। ਅ, ਕੀ ਨਾਮ ਵੀਰ ਜੀ ਆਪਣਾ?
ਗੁਰ- ਗੁਰਦੀਪ ਆ ਜੀ।
ਅ, ਬਾਈ ਜੀ, ਪੁਲਿਸ ਮੁਲਾਜ਼ਮ ਹੋ, ਸਰਕਾਰੀ ਮੁਲਾਜ਼ਮ ਹੋ, ਇੱਥੇ ਇਹਨਾਂ ਨੇ ਇਹ ਜੋ ਕੰਮ ਕਾਰ ਕੀਤਾ ਹੈਗਾ, ਕਿਹੋ ਜਿਹਾ ਖਾਣਾ ਬਣਾਉਂਦੇ? ਤੁਸੀਂ ਵੀ ਖਾਣਾ ਖਾ ਕੇ
ਬਹੁਤ ਬਹੁਤ ਵਧੀਆ ਲੱਗਿਆ, ਕਿਵੇਂ ਘਰ ਦਾ ਹੁੰਦਾ ਜੀ ਐਂ।
ਘਰੋਂ ਬਣਾ ਕੇ ਲੈ ਕੇ ਆਉਂਦੇ ਨੇ?
ਹਾਂਜੀ ਹਾਂਜੀ, ਕਿਵੇਂ ਘਰੇ ਘਰੇ ਖਾਂਦੇ ਹਾਂ, ਬਸ ਘਰੇ ਹੀ ਖਾ ਲਿਆ ਜੀ।
ਘਰੇ ਖਾ ਲਿਆ ਜੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ
ਅ, ਵਧੀਆ ਬਣਿਆ? ਜੋ ਲੋਕ ਨਿਰਾਸ਼ ਹੋ ਜਾਂਦੇ ਨੇ, ਕਿਤੇ ਕੰਮ ਨਹੀਂ ਚੱਲਦਾ ਜਾਂ ਕਿਸੇ ਅ, ਘਰੇ ਬੈਠੇ ਰਹਿੰਦੇ ਨੇ, ਕਿਸਮਤ ਨੂੰ ਕੋਸਦੇ ਰਹਿੰਦੇ ਨੇ, ਉਹਨਾਂ ਨੂੰ ਕੀ ਕਹੋਗੇ ਜਿਵੇਂ ਇਹਨਾਂ ਨੇ ਆਪਣੇ ਇੱਥੇ ਆ ਕੇ ਮਿਹਨਤ ਕੀਤੀ ਤੇ ਵਧੀਆ ਕੰਮ ਕੀਤਾ?
ਵਧੀਆ ਮਿਹਨਤ ਕਰੀਏ ਜੀ, ਬ- ਬਹਿ ਕੇ ਕੰਮ ਵਧੀਆ ਕੰਮ ਚੱਲਦਾ ਜੀ।
ਅ, ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਖਾਣਾ ਖਾ ਕੇ ਹਟੇ ਹਨ ਅਤੇ ਬਹੁਤ ਹੀ ਵਧੀਆ ਇਹਨਾਂ ਵੱਲੋਂ ਖਾਣਾ ਬਣਾਇਆ ਗਿਆ ਹੈ ਤੇ ਇਹਨਾਂ ਦੇ ਜੋ ਸੀਨੀਅਰ ਹਨ ਉਹ ਵੀ ਅ, ਇੱਥੋਂ ਹੀ ਖਾ ਕੇ ਹਟੇ ਹਨ। ਤਾਂ ਅ, ਵੀਰ ਜੀ, ਤੁਸੀਂ ਦੱਸ ਰਹੇ ਹੋ ਕਿ ਉੱਥੇ ਕਿ ਇੱਕ ਦਿਨ ਮੀਂਹ ਪੈ ਗਿਆ ਤੇ ਜਦੋਂ ਇੱਥੇ ਆਏ ਹੋਗੇ, ਇੱਥੇ ਕਿੰਨੇ ਕੁ ਦਿਨ ਐਂ ਲੱਗਿਆ ਵੀ ਆਪਾਂ ਨੂੰ ਅੱਜ ਵੀ ਕਿੰਨਾ ਸੰਘਰਸ਼ ਕਰਨਾ ਪਿਆ?
ਇੱਥੇ ਆ ਕੇ ਜੀ ਮੈਂ ਪਹਿਲਾਂ ਉੱਧਰ ਅੱਡਾ ਲਾਇਆ ਸੀਗਾ ਜੀ, ਉੱਥੋਂ ਮੇਰਾ ਪਟਾ ਦਿੱਤਾ ਗਿਆ ਕਿਉਂਕਿ ਉੱਥੇ ਸਰਕਾਰੀ ਕੋਈ ਰਿਹਾਇਸ਼ ਸੀਗੀ ਜੀ। ਅਤੇ ਫਿਰ ਉਸ ਤੋਂ ਬਾਅਦ ਮੈਂ ਇੱਥੇ ਲਾਇਆ ਜੀ। ਇੱਥੇ ਜਦੋਂ ਲਾਇਆ ਤਾਂ ਮੈਂ ਤਕਰੀਬਨ ਘੰਟਾ ਡੇਢ ਘੰਟਾ ਵੈਸੇ ਹੀ ਬੈਠਾ ਰਿਹਾ ਜੀ, ਇੱਧਰ ਉੱਧਰ ਦੇਖਦਾ ਰਿਹਾ, ਕੋਈ ਨਹੀਂ ਆਇਆ। ਫਿਰ ਉਸ ਤੋਂ ਬਾਅਦ ਤਿੰਨ ਲੜਕੇ ਆ ਜੀ ਇੱਥੋਂ ਬਾਈ ਏਕੜ 'ਚ ਉਹਨਾਂ ਦਾ ਸਟੈਂਡ ਆ ਜੀ, ਉਹ ਆ ਗਏ ਜੀ ਮੇਰੇ ਕੋਲ। ਉਹਨਾਂ ਨੂੰ ਦੇਖ ਕੇ ਹੋਰ ਆਉਣ ਲੱਗ ਗਏ ਜੀ, ਮੇਰਾ ਸਾਰਾ ਕੁਛ ਵਿਕ ਗਿਆ ਜੀ। ਅਤੇ ਚਲੋ ਮੈਂ ਮਤਲਬ ਨਿਰਾਸ਼ ਨਹੀਂ ਗਿਆ ਜੀ ਇੱਥੋਂ। ਅਤੇ ਹਾਂਜੀ।
ਅੱਛਾ, ਸ- ਹੁਣ ਘਰ ਦੇ ਵੀ ਨਾਲ ਹੈਲਪ ਕਰਦੇ ਨੇ ਹਨਾ, ਤਾਂ ਕਿਵੇਂ ਕਿਹੋ ਜਿਹਾ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ। ਸਾਰੇ ਬੱਚੇ ਵੀ ਸਾਡੇ ਨਾਲ ਕਰਾਉਂਦੇ ਨੇ ਜੀ ਕਈ ਵਾਰੀ ਤਾਂ, ਅਤੇ ਹਾਲਾਂਕਿ ਨਿਆਣੇ ਨੇ ਬੱਚੇ, ਚਲੋ ਜਿੰਨੇ ਜੋਕਰੇ ਹੈਗੇ ਆ ਸਾਡੇ ਨਾਲ ਖੇਡ ਖੇਡ 'ਚ ਕੰਮ ਕਰਾਈ ਜਾਂਦੇ ਆ ਜੀ।
ਜੀ ਬਿਲਕੁਲ, ਪੂਰਾ ਪਰਿਵਾਰ ਹੈ ਜੋ ਮਿਹਨਤ ਕਰ ਰਿਹਾ ਹੈ। ਜੇ ਇੱਕ ਵਾਰ ਮਿਹਨਤ ਦੱਸ ਰਹੇ ਨੇ ਕਿ ਸਕਸੈਸ ਨਾ ਹੋਵੇ ਤਾਂ ਮਨ ਨਹੀਂ ਸਿੱਟਣਾ ਚਾਹੀਦਾ। ਬਾਈ ਜੀ ਹੋਰ ਵੀ ਸਮਾਨ ਲੈਣ ਆਏ ਨੇ, ਉਹਨਾਂ ਨਾਲ ਵੀ ਅ, ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਗਾ। ਕੀ ਨਾਮ ਵੀਰੇ ਆਪਣਾ?
ਕਾਕਾ ਸਿੰਘ ਹੈ ਜੀ।
ਕਾਕਾ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਦੱਸੋ ਵੀ ਤੁਸੀਂ ਸਮਾਨ ਲੈ ਲੈਣ ਆਉਂਦੇ ਹੋ, ਪਹਿਲਾਂ ਵੀ ਲੈਣ ਆਉਂਦੇ ਹੋ?
ਹਾਂਜੀ ਹਾਂਜੀ, ਵਧੀਆ ਜੀ। ਪਹਿਲਾਂ ਤਾਂ ਇਹਨੂੰ ਮੁਬਾਰਕਬਾਦ ਦੇਣਾ ਜਿਹੜੇ ਮੇਰੇ ਵੀਰਾਂ ਨੇ ਪੰਜਾਬੀਆਂ ਨੇ ਕੰਮ ਤੋਰਿਆ। ਪਹਿਲਾਂ ਬਹੁਤ ਸੋਹਣਾ ਕੰਮ ਹੈ ਜੀ। ਤੇ ਲੱਸੀ ਪੀ ਕੇ ਦੇਖੋ, ਲੱਸੀ ਪੀਣੀ ਮੈਂ ਸਪੈਸ਼ਲ ਆਇਆ ਜੀ ਇਹਨਾਂ ਕੋਲ ਅੱਜ। ਹੈ ਰਾਮਪੁਰਾ ਫੂਲ, ਅਸੀਂ ਉਤਰੇ ਇੱਥੇ ਕੰਮ ਸੀ ਥੋੜ੍ਹਾ ਜਿਹਾ, ਫਿਰ ਮੈਂ ਸਪੈਸ਼ਲ ਲੱਸੀ ਪੀਣ ਆਇਆ ਇਹਨਾਂ ਕੋਲ ਜੀ, ਵੀ ਵਧੀਆ ਹੈ।
ਆਪਾਂ ਆਪਾਂ ਦੇਖਦੇ ਹਾਂ ਕਿ ਹਰ ਕੋਈ ਕਹੀ ਜਾਂਦਾ ਕਿ ਭਈਆਂ ਨੂੰ ਬਾਹਰ ਭਜਾਓ, ਲੇਕਿਨ ਅ, ਲੋਕ ਭਈਆਂ ਦੇ ਜਦੋਂ ਰੇਹੜੀਆਂ ਲਗਾਉਂਦੇ ਨੇ ਉਹ ਸ਼ਰਮ ਨਹੀਂ ਮੰਨਦੇ। ਆਪਣੇ ਪੰਜਾਬੀ ਕਿਤੇ ਨਾ ਕਿਤੇ ਸੰਗ ਮੰਨ ਜਾਂਦੇ ਨੇ, ਪਰ ਲੇਕਿਨ ਇਹਨਾਂ ਨੇ ਇੱਕ ਮਿਸਾਲ ਪੈਦਾ ਕੀਤੀ ਹੈ ਵੀ ਇੱਥੇ ਇਹ ਕੰਮ ਕਾਰ ਕੀਤਾ ਤੇ ਕੰਮ ਕਾਰ ਚੱਲ ਵੀ ਰਿਹਾ ਵਧੀਆ, ਕੋਈ ਸ਼ਰਮ ਹੀ ਨਹੀਂ ਕੀਤੀ।
ਇਸ ਕੰਮ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ ਜੀ। ਜਿਹਨੇ ਕਰਨਾ ਕਿੱਥੇ ਮਰਜ਼ੀ ਕਰੇ, ਕੋਈ ਸਬਜ਼ੀ ਦਾ ਕਰੀ ਜਾਂਦੇ, ਵਿੱਚ ਪੰਜਾਬੀ ਬਹੁਤ ਕਰੀ ਜਾਂਦੇ ਆ। ਆਪਣੇ ਭਰਾ ਹੁਣ ਜੁੜ ਰਹੇ ਆ, ਕੋਈ ਪੰਜਾਬੀ, ਕੋਈ ਢਾਬਾ, ਕੋਈ ਚਾਹ ਕਰਦਾ, ਕੋਈ ਹਰੇਕ ਕੰਮ ਕਰ ਰਿਹਾ ਅੱਜ ਕੱਲ੍ਹ। ਚਲੋ ਹੈਗੇ ਵਿੱਚ ਲੋਕ ਜਿਹੜੇ ਵਿਹਲੇ ਲੋਕ ਹੈ, ਉਹ ਨਹੀਂ ਖੁਸ਼ ਹੁੰਦੇ ਇਹ ਕੰਮ ਤੋਂ, ਪਰ ਜਿਹੜਾ ਕਿ ਮਿਹਨਤੀ ਬੰਦਾ ਉਹ ਖੁਸ਼ ਹੁੰਦਾ ਇਸ ਕੰਮਾਂ ਤੋਂ, ਵੀ ਉਹ ਕਹਿੰਦਾ ਠੀਕ ਹੈ, ਮਿਹਨਤ ਕਰਦਾ, ਚੰਗੀ ਗੱਲ ਹੈ। ਅਤੇ
ਅ, ਲੋਕ ਕਹਿੰਦੇ ਨੇ ਕਿ ਸਾਨੂੰ ਰੁਜ਼ਗਾਰ ਨਹੀਂ ਮਿਲਿਆ, ਸਾਨੂੰ ਕੰਮ ਨਹੀਂ ਮਿਲਿਆ। ਜੇ ਬੰਦਾ ਚਾਹੇ ਤਾਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਣਾ ਇਹੋ ਜਿਹਾ ਕੋਈ ਛੋਟਾ ਮੋਟਾ ਬਿਜ਼ਨਸ ਕਰਕੇ ਉਸ ਨੂੰ ਅੱਗੇ ਵਧਾ ਸਕਦਾ ਗਾ।
ਵਾਧੂ ਵਧਾ ਸਕਦੇ, ਚੱਲਦੇ ਆ, ਬਹੁਤ ਕੰਮ ਚੱਲੀ ਜਾਂਦੇ ਜਿਨ੍ਹਾਂ ਨੇ ਕਰਨਾ, ਜਿਹਨੇ ਕਰਨਾ ਨਹੀਂ ਉਹਦੇ ਵਾਸਤੇ ਕੁਛ ਨਹੀਂ ਜੀ। ਸਰਕਾਰ ਵੀ ਵਧੀਆ ਕਰ ਰਹੀ ਹੈ, ਐਵੇਂ ਕਰੀਏ। ਮੇਰਾ ਭਾਣਜਾ ਇਸ ਟਾਈਮ ਪਟਵਾਰੀ ਹੈ ਜੀ, ਕੋਈ ਇੱਕ ਰੁਪਈਆ ਨਹੀਂ ਦਿੱਤਾ ਉਹਨੇ, ਲੱਗਾ ਵਧੀਆ ਜੋਬ ਹੈ, ਇੱਕ ਕਿੱਲਾ ਜ਼ਮੀਨ ਦਾ ਸੀ ਉਹਨਾਂ ਕੋਲੇ, ਬਹੁਤ ਵਧੀਆ ਚੱਲ ਰਹੀ ਹੈ। ਜਿਹਨੇ ਕੰਮ ਕਰਨਾ ਕਰੇ, ਬਹੁਤ ਮੁੰਡੇ ਕੰਮ ਕਰੀ ਜਾਂਦੇ ਜੀ ਆਪਣੇ ਪੰਜਾਬੀ। ਮੇਰਾ ਭਤੀਜਾ ਖੁਦ ਅਠੱਤੀ ਕਿੱਲੇ ਜ਼ਮੀਨ ਹੈ, ਸਬਜ਼ੀ ਵੇਚਦਾ ਜੀ ਆਪ ਵੀ, ਵਧੀਆ ਕੰਮ ਕਰਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਜਿਹਨੇ ਕਰਨਾ, ਜਿਹਨੇ ਨਹੀਂ ਕਰਨਾ ਉਹਦੇ ਵਾਸਤੇ ਕੁਛ ਵੀ ਨਹੀਂ ਹੈ, ਨਹੀਂ ਕੰਮ ਨਹੀਂ ਉਹਦੇ ਵਾਸਤੇ। ਧੰਨਵਾਦ ਜੀ।
ਤਾਂ ਇਹ ਸਾਨੂੰ ਸਾਡੇ ਨਾਲ ਵੀਰ ਜੀ ਜਿਹੜੇ ਦੱਸ ਰਹੇ ਨੇ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਜੋ ਉਹ ਵੀ ਅ, ਅਠੱਤੀ ਕਿੱਲਿਆਂ ਦੇ ਮਾਲਕ ਹਨ ਤੇ ਆਪਣਾ ਕੰਮ ਹੈ ਜੋ ਆਪ ਕਰਦੇ ਹਨ। ਤਾਂ ਪੰਜਾਬੀਆਂ ਨੂੰ ਆਪਣਾ ਕੰਮ ਆਪ ਕਰਨਾ ਚਾਹੀਦਾ ਹੈ, ਤਾਂ ਕੋਈ ਇਸ ਦੇ ਵਿੱਚ ਸੰਗ ਨਹੀਂ ਹੈ। ਅ, ਕੀ ਨਾਮ ਵੀਰ ਜੀ ਆਪਣਾ?
ਰਾਜਵੀਰ ਸਿੰਘ।
ਅ, ਰਾਜਵੀਰ ਜੀ, ਤੁਸੀਂ ਇੱਥੇ ਖਾਣਾ ਖਾਣ ਆਏ ਹੋਗੇ, ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਹੋ?
ਮੈਂ ਕਾਫੀ ਵਾਰ ਆ ਚੁੱਕਿਆ ਇੱਥੇ, ਪਹਿਲੀ ਵਾਰ ਨਹੀਂ। ਮੈਂ ਕੋਰਟ 'ਚ ਹੀ ਅੰਦਰ ਕੰਮ ਕਰਦਾ, ਤਾਂ ਕਰਕੇ ਉਰੇ ਆਉਂਦੀ ਰਹਿਣਾ।
ਕਿਹੋ ਜਿਹਾ ਖਾਣਾ ਬਣਾਇਆ ਇਹਨਾਂ ਵੱਲੋਂ?
ਸਰ, ਬਹੁਤ ਵਧੀਆ, ਕੁਆਲਿਟੀ ਵੀ ਬਹੁਤ ਵਧੀਆ। ਬਾਕੀ ਆਪਣੇ ਸਾਹਮਣੇ ਚ ਕੋਈ ਵੀ ਚੀਜ਼ ਤਿਆਰ ਹੁੰਦੀ ਆ ਨਾ, ਜਿਵੇਂ ਆਪਾਂ ਕਿਸੇ ਰੇਹੜੀ ਵਗੈਰਾ ਤੋਂ ਹੋਰ ਤੋਂ ਖਾਂਦੇ ਹਾਂ, ਹਾਂ, ਉਹ ਬਣਾ ਬਣਾ ਬਣਿਆ ਬਣਾਇਆ ਲਿਆਉਂਦੇ, ਜਿਹਦੇ ਕਰਕੇ ਆਪਾਂ ਨੂੰ ਦਿੱਕਤ ਵੀ ਆ ਸਕਦੀ ਬਾਅਦ ਚ ਨਾ।
ਉਹ ਬਣਿਆ ਬਣਾਇਆ ਲਿਆਉਂਦੇ ਨੇ।
ਇਹਨਾਂ ਦੇ ਵਿੱਚ ਕੁਆਲਿਟੀ ਵੀ ਆ, ਬਾਕੀ ਘਰ ਦੀਆਂ ਪਿਓਰ ਚੀਜ਼ਾਂ ਨੇ, ਸਾਰੀ ਚੀਜ਼ ਆਪਣੇ ਸਾਹਮਣੇ ਤਿਆਰ ਹੁੰਦੀ ਆ, ਉਹਦੇ ਕਰਕੇ ਇਹਦਾ ਟੇਸਟ ਵੀ ਵੱਖਰੀ ਆ। ਹਾਂਜੀ।
ਸ਼ੁੱਧ ਦੇਸੀ ਘਿਓ ਵਰਤਦੇ ਨੇ ਬਿਰਕਾ ਦਾ?
ਹਾਂਜੀ ਹਾਂਜੀ, ਸ਼ੁੱਧ। ਬਾਕੀ ਇਹਨਾਂ ਦਾ ਟੇਸਟ ਵੀ ਅਲੱਗ ਹੈ ਨਾ, ਟੇਸਟ ਦੱਸਦਾ ਕੋਈ ਚੀਜ਼ ਪਿਓਰ ਵਰਤੀ ਗਈ ਆ ਕਿ ਨਕਲੀ ਵਰਤੀ ਗਈ ਆ।
ਇਹਨਾਂ ਨੇ ਕਿਹਾ ਕਿ ਬਾਈ ਨੇ ਕਿ ਜੋ ਚੀਜ਼ ਹੈ ਇਹਨਾਂ ਵੱਲੋਂ ਇਹਨਾਂ ਦੇ ਸਾਹਮਣੇ ਹੀ ਤਿਆਰ ਕੀਤੀ ਜਾਂਦੀ ਹੈ ਰੋਟੀ ਅ, ਅਤੇ ਸ਼ੁੱਧ ਦੇਸੀ ਘਿਓ ਦੇ ਵਿੱਚ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਂ ਜੀ ਪਾਰਸਦੀਪ ਸਿੰਘ।
ਅ, ਵੀਰ ਜੀ, ਪਹਿਲੀ ਵਾਰ ਆਏ ਹੋ?
ਹਾਂਜੀ, ਅੱਜ ਪਹਿਲੀ ਵਾਰ ਆਇਆ ਜੀ।
ਕਿਹੋ ਜਿਹਾ ਲੱਗਾ ਖਾਣਾ?
ਬਹੁਤ ਵਧੀਆ ਸਰ।
ਅ, ਕੀ ਕਹਿਣਾ ਚਾਹੋਗੇ ਜੋ ਇਹਨਾਂ ਵੱਲੋਂ ਸਾਹਮ- ਤੁਹਾਡੇ ਸਾਹਮਣੇ ਤਿਆਰ ਕੀਤਾ ਜਾਂਦਾ ਹੈ? ਆਪਾਂ ਅਕਸਰ ਦੇਖਦੇ ਹਾਂ ਕਿ ਕੁਝ ਲੋਕ ਨੇ ਘਰੋਂ ਤਿਆਰ ਕਰ ਲਿਆਂਦੇ ਨੇ ਜਾਂ ਪਰ ਇਹਨਾਂ ਦਾ ਜੋ ਸਮਾਨ ਹੈ ਸਾਰਾ ਤੁਹਾਡੇ ਸਾਹਮਣੇ ਤਿਆਰ ਹੁੰਦਾ ਗਾ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਆਪਾਂ ਨੂੰ ਸ਼ੁੱਧਤਾ ਦਾ ਖਾਣਾ ਮਿਲ ਰਿਹਾ।
ਨਹੀਂ ਸਰ, ਬਹੁਤ ਵਧੀਆ ਸ਼ੁੱਧ ਦਾ ਖਾਣਾ। ਬਾਕੀ ਮੇਨ ਗੱਲ ਤਾਂ ਇਹ ਹੈ ਕਿ ਘਰ ਵਰਗਾ ਸਵਾਦ ਆ। ਘਰੋਂ ਬੰਦਾ ਇਹ ਨਹੀਂ ਇੱਥੇ ਫੀਲ ਕਰੂਗਾ ਕਿ ਵੀ ਘਰ ਦੀ ਰੋਟੀ ਅਸੀਂ ਬਾਹਰ ਖਾ ਰਹੇ ਹਾਂ। ਇੱਥੇ ਆ ਕੇ ਵਧੀਆ ਲੱਗਦਾ ਕਿ ਵੀ ਘਰ ਵਰਗਾ ਸਵਾਦ ਆਉਂਦਾ ਗਾ ਅਤੇ ਨਾਲੇ ਵਧੀਆ, ਨਾਲੇ ਕੁਆਲਿਟੀ ਬਹੁਤ ਵਧੀਆ ਕਿ ਵੀ ਸਵਾਦ ਵੀ ਵਧੀਆ ਗਾ। ਮਤਲਬ ਫੀਲ ਨਹੀਂ ਹੋਊਗਾ ਕਿ ਹਾਂ ਵੀ ਬਾਹਰਲੀ ਕੋਈ ਚੀਜ਼ ਖਾ ਰਹੇ ਹਾਂ ਆਪਾਂ, ਘਰ ਦਾ ਖਾਣਾ ਹੀ ਲੱਗਦਾ ਆ।
ਜੀ ਬਿਲਕੁਲ, ਘਰ ਦਾ ਖਾਣਾ ਹੀ ਲੱਗਦਾ ਹੈ। ਤਾਂ ਕਿਤੇ ਨਾ ਕਿਤੇ ਅੱਜ ਦੀ ਨੌਜਵਾਨੀ ਨੂੰ ਇਹ ਸੰਦੇਸ਼ ਹੈ ਇਹਨਾਂ ਵੱਲੋਂ ਕਿ ਜੇ ਇਨਸਾਨ ਚਾਹੇ ਤਾਂ ਆਪਣਾ ਛੋਟਾ ਮੋਟਾ ਕੰਮ ਕਰਕੇ ਵੀ ਉਹ ਅੱਗੇ ਵੱਧ ਸਕਦਾ ਹੈ। ਅ, ਤਾਂ ਬਾਈ ਦਾ ਇਹ ਸੁਪਨਾ ਹੈ ਕਿ ਅੱਜ ਇੱਥੇ ਇਹਨਾਂ ਨੇ ਛੋਟਾ ਬਿਜ਼ਨਸ ਸਟਾਰਟ ਕੀਤਾ ਹੈ, ਤਾਂ ਇਹ ਕੰਮ ਹੈ ਜੋ ਚੱਲ ਰਿਹਾ ਹੈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਬਾਈ ਜੀ ਦੀ ਇੱਛਾ ਹੈ ਕਿ ਵੱਡਾ ਆਪਣਾ ਹੋਟਲ ਵੀ ਹੋਵੇਗਾ, ਰੈਸਟੋਰੈਂਟ ਵੀ ਹੋਵੇਗਾ। ਬਰਨਾਲੇ ਤੋਂ ਗੁਰਵਿੰਦਰ ਸਿੰਘ, Great Punjab TV.